ਹਰਜੋਤ ਬੈਂਸ ਜੀ ਨੇ ਜਿਹੜਾ ਪ੍ਰਸਤਾਵ ਅੱਜ ਪੇਸ਼ ਕੀਤਾ, ਮੈਂ ਉਹਦਾ ਸਮਰਥਨ ਕਰਦਾ। ਤਿਆਗਮਲ ਤੋਂ ਤੇਗ ਬਹਾਦਰ ਤੇ ਤੇਗ ਬਹਾਦਰ ਦਾ ਸਿੱਧਕ, ਉਹਦਾ ਮਨੁੱਖੀ ਅਧਿਕਾਰਾਂ ਲਈ ਬਲੀਦਾਨ, ਉਹਨਾਂ ਦਾ ਸਬਰ, ਉਹਨਾਂ ਦਾ ਸੰਤੋਖ। ਕਿੰਨੇ ਹਮਲੇ ਹੋਏ ਗੁਰੂ ਸਾਹਿਬ ਤੇ। ਬਾਈ ਨਕਲੀ ਦਾਅਵੇਦਾਰ ਬਹਿ ਗਏ ਸੀ ਬਾਬੇ ਬਕਾਲੇ ਮੰਜੀਆਂ ਡਾਹ ਕੇ ਮੱਖਣ ਸ਼ਾਹ ਲੁਬਾਣੇ ਦੀਆਂ ਸੌ ਮੋਹਰਾਂ ਵਾਸਤੇ। ਅਸਲੀ ਨਹੀਂ ਲੱਭ ਰਿਹਾ ਸੀ ਉਹਨੂੰ, ਉਹਨੇ ਪੰਜ ਪੰਜ ਮੋਹਰਾਂ ਦੇ ਕੇ ਦੇਖੀਆਂ ਵੀ ਜੇ ਅਸਲੀ ਹੋਊਗਾ, ਉਹਨੂੰ ਪਤਾ ਹੋਊਗਾ ਸੌ ਸੁੱਖੀਆਂ ਸੀ। ਤੇ ਜਦੋਂ ਫਿਰ ਅਸਲੀ ਦਾਤੇ ਕੋਲੇ ਗਿਆ, ਉਹਨਾਂ ਨੇ ਕਿਹਾ, ਮੱਖਣ ਸ਼ਾਹ ਲੁਬਾਣਾ ਜੀ, ਮੈਂ ਕੋਈ ਸੋਨੇ ਦੀ ਦੁਕਾਨ ਨਹੀਂ ਖੋਲ੍ਹਣੀ, ਪਰ ਸੁੱਖੀਆਂ ਸੌ ਸੀ, ਸੁੱਖੀਆਂ ਪੰਜ ਸੌ ਸੀ, ਸੁੱਖੀਆਂ ਪੰਜ ਸੌ ਸੀ, ਦਿਨੇ ਪੰਜ, ਸੌ ਗੁਣਾ ਘੱਟ। ਉਸ ਵੇਲੇ ਉਹਨੇ ਚੁਬਾਰੇ ਤੇ ਚੜ੍ਹ ਕੇ ਰੌਲਾ ਪਾਤਾ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਅਸਲੀ ਲੱਭ ਗਿਆ। ਸਾਡੇ ਕੋਲੇ ਅਸਲੀ ਦਾਅਵੇਦਾਰ ਨੇ ਜੀ, ਨਕਲੀਆਂ ਦਾ ਇੱਥੇ ਕੋਈ ਥਾਂ ਨਹੀਂ, ਭਾਵੇਂ ਜਿਹੜੇ ਮਰਜ਼ੀ ਫੀਲਡ 'ਚ ਹੋਣ। ਆਏ ਨੇ ਨਕਲੀ ਇੱਥੇ ਬਥੇਰੇ। ਬੜਾ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ, ਕਿਤੇ ਨਾ ਕਿਤੇ ਜਦੋਂ ਪੰਜਾਬੀਆਂ ਨੂੰ ਪਤਾ ਲੱਗ ਜਾਂਦਾ ਕਿ ਨਕਲੀ ਹੈ, ਫਿਰ ਉਹ ਖਹਿੜਾ ਛੱਡ ਦਿੰਦੇ ਆ। ਸੋ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲੇ ਲੋਕਾਂ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦੇ ਰਚੇਤਾ ਸਾਡੇ ਗੁਰੂ ਨੇ। ਹਰ ਰੋਜ਼ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਜੀ ਨੇ ਬਹੁਤ ਸਾਰੇ ਰਾਗਾਂ 'ਚ, ਰਾਮਕਲੀ, ਗੌੜੀ, ਸਾਰੰਗ, ਉਹਦੇ ਵਿੱਚ ਰਾਗਾਂ 'ਚ ਬਾਣੀ ਲਈ ਉਚਰੀ। ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੇ ਪਟਨਾ ਸਾਹਿਬ ਵਿਖੇ ਜਨਮ ਲਿਆ, ਉਸ ਵੇਲੇ ਗੁਰੂ ਸਾਹਿਬ ਘਰੇ ਹੈ ਨਹੀਂ ਸੀ, ਢਾਕੇ ਵੱਲ, ਅਸਾਮ ਵੱਲ ਗਏ ਹੋਏ ਸੀ। ਅੱਜ ਆਪਾਂ ਦੇਖਦੇ ਹਾਂ ਵੱਡੇ ਵੱਡੇ ਖਿਡਾਰੀ ਜਾਂ ਕੋਈ ਵੱਡਾ ਮੈਚ ਹੋਵੇ, ਈਵਨ ਸੈਮੀਫਾਈਨਲ, ਫਾਈਨਲ ਤੱਕ ਵੀ ਵਰਲਡ ਲੈਵਲ ਦੇ ਜਿਹੜੇ ਚੈਂਪੀਅਨਸ਼ਿਪਾਂ 'ਚ ਹੁੰਦੇ ਨੇ, ਕੋਈ ਘਰੇ ਦੁੱਖ ਹੋ ਜੇ ਜਾਂ ਘਰੇ ਕੋਈ ਖੁਸ਼ੀ ਹੋ ਜੇ, ਛੁੱਟੀ ਲੈ ਕੇ ਆ ਜਾਂਦੇ ਮੈਚ ਛੱਡ ਕੇ। ਦੇਸ਼ ਦਾ ਮੈਚ ਛੱਡ ਕੇ ਛੁੱਟੀ ਲੈ ਕੇ ਆਉਂਦੇ ਮੈਂ ਦੇਖਿਆ। ਪਰ ਇੱਥੇ ਕੋਈ ਛੁੱਟੀ ਨਹੀਂ ਸੀ। ਅਸਾਮ ਦੇ ਰਾਜਿਆਂ ਦਾ ਸਮਝੌਤਾ ਕਰਾਉਂਦੇ ਫਿਰਦੇ ਸੀ। ਜਿਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੂੰ ਮਿਲੇ, ਉਹ ਕਾਫੀ ਵੱਡੇ ਹੋ ਚੁੱਕੇ ਸੀ। ਇਹ ਕੁਰਬਾਨੀਆਂ ਨੇ ਜੀ। ਤੇ ਕੌਣ ਛੱਡਦਾ ਆਪਣਾ ਪਰਿਵਾਰ? ਸਭ ਆਪਣੇ ਆਪਣੇ ਕੰਮਾਂ 'ਚ, ਆਪਣੇ ਦੁਨੀਆਦਾਰੀ ਦੇ ਕੰਮਾਂ 'ਚ ਲੱਗੇ ਹੋਏ ਆ। ਪਰ ਫਿਰ ਤਾਂਹੀਓ ਮੇਲੇ ਲੱਗਦੇ ਆ ਜੀ। ਫਿਰ ਜੇ ਫਰਕ ਹੋ ਜੇ ਫਰਕ ਨਾ ਹੁੰਦਾ ਤਾਂ ਫਿਰ ਪਤਾ ਕਿਵੇਂ ਲੱਗਦਾ ਕਿ ਗੁਰੂ ਲਾਧੋ ਰੇ। ਸੋ ਫਰਕ ਇਹੀ ਹੈ ਜੀ, ਤਾਂਹੀਓ ਸਜਦਾ ਕਰਦੇ ਆ, ਤਾਂਹੀਓ ਸਾਢੇ ਤਿੰਨ ਸੌ ਸਾਲ ਬਾਅਦ ਯਾਦ ਕਰਦੇ ਆ। ਉਸ ਜਲਾਦ ਦਾ ਨਾਂ ਵੀ ਨਹੀਂ ਯਾਦ ਜਿਹਨੇ ਸੀਸ ਨੂੰ ਧੜ ਤੋਂ ਅਲੱਗ ਕੀਤਾ। ਪਰ ਇੱਥੇ ਮੇਲੇ ਲੱਗਦੇ ਸਾਢੇ ਤਿੰਨ ਸੌ ਸਾਲ ਬਾਅਦ। ਇੱਥੇ ਨਤਮਸਤਕ ਹੋਣ ਆਉਂਦੀ ਹੈ ਸੰਗਤ, ਪਤਾ ਹੀ ਨਹੀਂ ਕਿੰਨੇ ਲੱਖ, ਪਤਾ ਹੀ ਨਹੀਂ ਪੂਰੀ ਦੁਨੀਆ 'ਚ ਕਿੱਥੇ ਕਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਇਸ ਵਕਤ ਚੱਲੀ ਜਾਂਦਾ ਹੋਣਾ। ਸੋ ਮੈਂ ਇਸ ਸਦਨ ਦੇ ਵਿੱਚ ਸਦਨ ਦਾ ਨੇਤਾ ਹੋਣ ਦੇ ਨਾਤੇ ਵੀ, ਮੇਜ਼ਬਾਨ ਹੋਣ ਦੇ ਨਾਤੇ ਵੀ, ਇੱਕ ਨਿਮਾਣਾ ਪ੍ਰਬੰਧਕ ਹੋਣ ਦੇ ਨਾਤੇ ਵੀ ਮੈਂ ਸਾਰਿਆਂ ਦਾ, ਜਿੰਨੇ ਵੀ ਇਸ ਧਰਤੀ ਤੇ ਕਦਮ ਸੰਗਤ ਦੇ ਪਏ ਨੇ, ਕੱਲਾ ਕੱਲਾ ਕਦਮ ਆਪਣੇ ਸਿਰ ਮੱਥੇ ਲੈਂਦਾ ਹੋਇਆ ਸਮਰਥਨ ਕਰਦਾ ਇਸ ਮਤੇ ਦਾ। ਔਰ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੂੰ ਆਪ ਵੀ ਸਰਵਣ ਕਰੀਏ, ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਪਹੁੰਚਾਈਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਕੁਰਬਾਨੀਆਂ ਅਸਲ 'ਚ ਕੁਰਬਾਨੀਆਂ ਕੀ ਹੁੰਦੀਆਂ ਨੇ। ਚੀਚੀਆਂ ਨੂੰ ਖੂਨ ਲਾ ਕੇ ਤਾਂ ਬੜੇ ਸ਼ਹੀਦ ਹੁੰਦੇ ਆ ਜੀ, ਪਰ ਸੀਸ ਕਟਾ ਕੇ, ਸੀਸ ਤਲੀ ਤੇ ਧਰ ਕੇ ਸ਼ਹਾਦਤਾਂ ਦੇਣੀਆਂ, ਇਹ ਵਿਰਲਿਆਂ ਵਿਰਲਿਆਂ ਦੇ ਹਿੱਸੇ ਆਉਂਦੀਆਂ ਜੀ। ਸਾਡੀ ਕੌਮ ਦੇ ਹਿੱਸੇ ਚੀਜ਼ਾਂ ਆਈਆਂ, ਅਸੀਂ ਸੰਭਾਲ ਲਈਏ ਬਸ ਇਹਨਾਂ ਨੂੰ। ਅਸੀਂ ਤਾਂ ਉਹਨਾਂ ਦੇ ਕਦਮਾਂ ਦੀ ਧੂੜ ਦੇ ਤਿਣਕੇ ਵੀ ਨਹੀਂ ਹੈਗੇ, ਪਰ ਸੰਭਾਲ ਲਈਏ ਤਾਂ ਇਹੀ ਸਭ ਤੋਂ ਵੱਡਾ ਸੁਭਾਗ ਹੋਊਗਾ ਜੀ। ਆਉਣ ਵਾਲੇ ਲੋਕ ਯਾਦ ਕਰ ਲੈਣਗੇ, ਜਾਣਾ ਹਰੇਕ ਨੇ ਹੈ ਕਿ ਭਾਈ ਕੋਈ ਆਏ ਸੀ, ਉਹਨਾਂ ਨੇ ਚਲੋ ਥੋੜ੍ਹਾ ਬਹੁਤ ਆਪਦਾ ਯੋਗਦਾਨ ਇਸ ਜੱਗ 'ਚ, ਅਸੀਂ ਵੀ ਆਪਦਾ ਹਿੱਸਾ ਪਾਈ ਜਾਂਦੇ ਹਾਂ। ਸੇਵਾ ਹੀ ਹੈ ਜੀ, ਕੋਈ ਕ੍ਰੈਡਿਟ ਵਾਰ ਨਹੀਂ ਇਹ 'ਚ। ਤੇ ਮੈਂ ਸਮਰਥਨ ਕਰਦਾ ਜੀ।